ਤਾਂ ਦਰੁਸਤ ਜ਼ਿੰਦਗੀ ਇਹਦੇ ਚੰਗੀ ਸੇਤਲੀ ਜਮਾਏ ਹੋਏ ਆ ਸਰਦਾਰ ਬੱਤਰ ਕ੍ਰੇਲੂ ਨੁਸਕੇ ਨੰਬਰ 1 ਜਿੰਨਾ ਤੁਸੀਂ ਆਪਣੇ ਸਰੀਰ ਨੂੰ ਆਰਾਮ ਦਿਓਗੇ ਉਨਾ ਹੀ ਉਹ ਆਲਸੀ ਹੁੰਦਾ ਜਾਏਗਾ ਅਤੇ ਜਿੰਨਾ ਤੁਸੀਂ ਇਸ ਤੋਂ ਕੰਮ ਲਓਗੇ ਉਨਾ ਹੀ ਇਹ ਚੁਸਤ ਅਤੇ ਫਰਤੀਲਾ ਹੋ ਜਾਵੇਗਾ ਨੰਬਰ 2 ਰੋਜ਼ਾਨਾ ਦਹੀਂ ਖਾਣ ਦੇ ਨਾਲ ਦਿਲ ਦੀ ਧੜਕਣ ਨਹੀਂ ਵਧਦੀ ਅਤੇ ਹਟੈਕ ਦਾ ਵੀ ਖਤਰਾ ਨਹੀਂ ਰਹਿੰਦਾ ਨੰਬਰ 3 ਜੋ ਲੋਕ ਰੋਜ਼ਾਨਾ 2 ਤੋਂ 3 ਭਿਜੇ ਹੋਏ ਅਖਰੋਟ ਖਾਂਦੇ ਨੇ ਉਹਨਾਂ ਨੂੰ ਡਾਇਬਟੀਜ਼ ਦਾ ਖਤਰਾ ਨਹੀਂ ਰਹਿੰਦਾ ਨੰਬਰ 4 ਦੁੱਧ ਵਿੱਚ ਸ਼ਿਲਾਜੀਤ ਪਾ ਕੇ ਖਾਣ ਦੇ ਨਾਲ ਤੁਹਾਡੀ ਅੰਦਰੂਨੀ ਕਮਜ਼ੋਰੀ ਬਿਲਕੁਲ ਖਤਮ ਹੋ ਜਾਵੇਗੀ ਪਰ ਧਰੱਖੋ ਕਿ ਇਸ ਦਾ ਇਸਤੇਮਾਲ ਨਿਯਮਤ ਮਾਤਰਾ ਵਿੱਚ ਹੀ ਕੀਤਾ ਜਾਵੇ ਬਾਲੀ ਖਾਦੀ ਮਾੜੀ ਆ ਨੰਬਰ 5 ਦਿਲ ਦੇ ਰੋਗੀਆਂ ਲਈ ਕਰੇਲਾ ਜੂਸ ਬਹੁਤ ਜ਼ਿਆਦਾ ਫਾਇਦੇਮੰਦ ਦਾ ਇਹ ਖੂਨ ਨੂੰ ਸਾਫ਼ ਰੱਖਦਾ ਨੰਬਰ 6 ਜ਼ਿਆਦਾ ਖੀਰਾ ਖਾਣ ਵਾਲੇ ਵਿਅਕਤੀ ਨੂੰ ਕਦੇ ਵੀ ਸਾਹ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਨੰਬਰ 7 ਜੇਕਰ ਤੁਹਾਨੂੰ ਆਪਣੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇ ਤਾਂ ਸਲਾਦ ਵਿੱਚ ਚਕੰਦਰ ਨੂੰ ਸ਼ਾਮਲ ਕਰੋ ਨੰਬਰ 8 ਕਿਸ਼ਮਿਸ਼ ਖਾਣ ਦੇ ਨਾਲ ਖੰਗ ਦੀ ਬਿਮਾਰੀ ਬਿਲਕੁਲ ਦੂਰ ਹੋ ਜਾਂਦੀ ਆ ਨੰਬਰ 9 ਪੇਟ ਵਿੱਚ ਦਰਦ ਹੋਵੇ ਤਾਂ ਅਜਮੈਨ ਵਿੱਚ ਥੋੜਾ ਜਿਹਾ ਕਾਲਾ ਨਾਮਕ ਮਿਲਾ ਕੇ ਸੇਵਨ ਕਰਨ ਨਾਲ ਆਰਾਮ ਮਿਲਦਾ ਹੈ ਨੰਬਰ 10 ਜੀਰਾ ਖਾਨ ਦੇ ਨਾਲ ਜੋੜਾਂ ਦੇ ਦਰਦ ਤੋਂ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ ਅਤੇ ਨਾਲ ਹੀ ਬਦ ਹਾਜ਼ਮੀ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ ਨੰਬਰ 11 ਗਲੇ ਦੀ ਖਾਰਿਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ ਤਾਂ ਚਾਕਲੇਟ ਦਾ ਸੇਵਨ ਕਰੋ ਇਸ ਨਾਲ ਗਲੇ ਦੀ ਖਾਰਿਸ਼ ਠੀਕ ਹੋ ਜਾਵੇਗੀ ਨੰਬਰ 12 ਘਰ ਵਿੱਚ ਗੁਲਾਬ ਦੇ ਫੁੱਲ ਦਾ ਪੌਦਾ ਲਗਾਉਣ ਦੇ ਨਾਲ ਖੁਸ਼ੀਆਂ ਆਉਂਦੀਆਂ ਹਨ ਅਤੇ ਤਣਾਅ ਵੀ ਬਿਲਕੁਲ ਦੂਰ ਰਹਿੰਦਾ ਹੈ ਨੰਬਰ 13 ਚਿਹਰੇ ਤੋਂ ਦਾਗ-ਧੱਬੇ ਅਤੇ ਸ਼ਾਈਆਂ ਖਤਮ ਕਰਨ ਲਈ ਤੁਸੀਂ ਨਿੰਬੂ ਦਾਸਤਾ ਆਪਣੇ ਚਿਹਰੇ ਉੱਪਰ ਇਸਤੇਮਾਲ ਕਰੋ ਨੰਬਰ 14 ਰਾਤ ਦੇ ਸਮੇਂ ਚਾਹ ਪੀਣ ਦੇ ਨਾਲ ਦਿਮਾਗੀ ਕਮਜ਼ੋਰੀ ਹੋ ਜਾਂਦੀ ਆ ਇਸ ਲਈ ਰਾਤ ਦੇ ਸਮੇਂ ਚਾਹ ਪੀਣ ਤੋਂ ਪਰਹੇਜ਼ ਕਰੋ ਨੰਬਰ 15 ਸਰੀਰ ਵਿੱਚ ਖੂਨ ਦੀ ਕਮੀ ਹੋਵੇ ਤਾਂ ਅੱਧਾ ਕੱਪ ਗਾਜਰ ਦੇ ਜੂਸ ਵਿੱਚ ਨਿੰਬੂ ਨਿਚੋੜ ਕੇ ਪੀਓ ਨੰਬਰ 16 ਆਮਲੇ ਦੇ ਰਸ ਦਾ ਸੁੱਕਿਆ ਹੋਇਆ ਚੂਰਨ ਗੋੜ ਦੇ ਨਾਲ ਮਿਲਾ ਕੇ ਲੈਣ ਦੇ ਨਾਲ ਪੇਸ਼ਾਬ ਖੁੱਲ ਕੇ ਆ ਜਾਂਦਾ ਹੈ ਨੰਬਰ 17 ਤੂਲਸੀ ਅਤੇ ਅਦਰਕ ਦੇ ਰਸ ਦੀਆਂ 5 ਤੋਂ 7 ਬੂੰਦਾਂ ਸ਼ਹਿਦ ਵਿੱਚ ਮਿਲਾ ਕੇ ਬੱਚਿਆਂ ਨੂੰ ਚਟਾਉਣ ਨਾਲ ਬੱਚੇ ਦਾ ਸਰਦੀ ਖਾਂਸੀ ਜ਼ੁਕਾਮ ਠੀਕ ਹੋ ਜਾਂਦਾ ਹੈ ਨੰਬਰ 18 ਹਰੀ ਮੇਟਖਾਨ ਨਾਲ ਸਾਹ ਨਾਲ ਸਬੰਧਿਤ ਬਿਮਾਰੀਆਂ ਕਦੇ ਵੀ ਨਹੀਂ ਹੁੰਦੀਆਂ ਨੰਬਰ 19 ਅਦਰਕ ਅਤੇ ਨਿੰਬੂ ਦਾ ਪਾਣੀ ਪੀਣ ਦੇ ਨਾਲ ਖੂਨ ਸਾਫ਼ ਹੋ ਜਾਂਦਾ ਹੈ ਜਿਸ ਦੇ ਨਾਲ ਸਾਡੀ ਤਬਜ਼ਾ ਚਮਕਦਾਰ ਹੋ ਜਾਂਦੀ ਆ ਨਾਲ ਹੀ ਸਕਿਨ ਇਨਫੈਕਸ਼ਨ ਵਰਗੀਆਂ ਬਿਮਾਰੀਆਂ ਵੀ ਬਿਲਕੁਲ ਠੀਕ ਹੋ ਜਾਂਦੀਆਂ ਹਨ ਨੰਬਰ 20 ਜੋ ਔਰਤਾਂ ਮੇਤੀ ਦਾਣੇ ਦਾ ਸੇਵਨ ਜ਼ਿਆਦਾ ਕਰਦੀਆਂ ਨੇ ਉਹ ਕਦੇ ਵੀ ਬੁੱਢੀਆਂ ਨਹੀਂ ਹੁੰਦੀਆਂ ਨੰਬਰ 21 ਪਿੱਪਲ ਦੇ ਪੱਤਿਆਂ ਦਾ ਰਸ ਲਗਾਉਣ ਦੇ ਨਾਲ ਫਟੀਆਂ ਹੋਈਆਂ ਐਡੀਮਲ ਕੋ ਠੀਕ ਹੋ ਜਾਂਦੀਆਂ ਨੇ ਨੰਬਰ 22 ਪਿੱਪਲ ਦੇ ਪੱਤਿਆਂ ਦਾ ਗਰਮ ਲੇਪ ਲਗਾ ਕੇ ਤੁਸੀਂ ਜਖਮਾਂ ਨੂੰ ਬਿਲਕੁਲ ਠੀਕ ਕਰ ਸਕਦੇ ਹੋ ਬਰਤੇੀ ਖਾਸਕਾਸ ਦੇ ਬੀਜਾਂ ਨੂੰ ਪੀਸ ਕੇ ਪਾਣੀ ਦੇ ਨਾਲ ਲੈਣ ਦੇ ਨਾਲ ਸਰੀਰ ਦਾ ਤਾਪਮਨ ਘੱਟ ਹੋ ਜਾਂਦਾ ਹੈ ਅਤੇ ਸਰੀਰ ਨੂੰ ਠੰਡਾ ਰੱਖਣ ਲਈ ਇਹ ਇੱਕ ਵਧੀਆ ਉਪਾਅ ਹੈ ਨੰਬਰ 24 ਹਰ ਰੋਜ਼ ਗਰਮ ਪਾਣੀ ਦਾ ਸੇਵਨ ਕਰਨ ਦੇ ਨਾਲ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਤੇਜ਼ ਹੁੰਦਾ ਹੈ ਜਿਸ ਦੇ ਨਾਲ ਦਿਲ ਸਿਹਤਮੰਦ ਹੋ ਜਾਂਦਾ ਹੈ ਨੰਬਰ 25 ਜੇਕਰ ਕੋਈ ਵਿਅਕਤੀ ਪਥਰੀ ਦੀ ਸਮੱਸਿਆ ਤੋਂ ਪਰੇਸ਼ਾਨ ਹੈ ਤਾਂ ਉਹ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਗਰਮ ਪਾਣੀ ਦਾ ਸੇਵਨ ਜ਼ਰੂਰ ਕਰੇ ਨੰਬਰ 26 ਰੰਗ ਨੂੰ ਗੋਰਾ ਅਤੇ ਸਾਫ਼ ਕਰਨਾ ਚਾਹਣੇ ਹੋ ਤਾਂ ਰਾਤ ਨੂੰ ਉੱਦੀ ਮਲਾਈ ਚਿਹਰੇ ਉੱਪਰ ਲਗਾ ਕੇ ਸੌ ਜਾਓ ਨੰਬਰ 27 ਹੱਥ ਪੈਰ ਸੁਣ ਹੋਣ ਦੀ ਬਿਮਾਰੀ ਆ ਤਾਂ ਇੱਕ ਚਮਚ ਸ਼ਹਿਦ ਅਤੇ ਅੱਧੇ ਨਿੰਬੂ ਦਾ ਰਸ ਇੱਕ ਗਲਾਸ ਪਾਣੀ ਵਿੱਚ ਮਿਲਾ ਕੇ ਲਗਾਤਾਰ ਇੱਕ ਮਹੀਨੇ ਤੱਕ ਲਓ ਇਹ ਬਿਮਾਰੀ ਠੀਕ ਹੋ ਜਾਵੇਗੀ ਨੰਬਰ 28 ਜਿਹੜੇ ਲੋਕ ਜ਼ਿਆਦਾ ਆੜੂ ਖਾਂਦੇ ਆ ਉਹਨਾਂ ਦੀ ਰੋਸ਼ਨੀ ਅੱਖਾਂ ਦੀ ਤੇਜ਼ ਹੋ ਜਾਂਦੀ ਆ ਨੰਬਰ 29 ਪਾਣੀ ਤੋਂ ਤੁਰੰਤ ਬਾਅਦ ਬਾਥਰੂਮ ਕਰ ਲੈਣ ਦਾ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਨੇ ਨੰਬਰ 30 ਕੱਚੇ ਨਾਰ ਦਾ ਪਾਣੀ ਉਬਾਲ ਕੇ ਵਾਲਾਂ ਦੇ ਉੱਪਰ ਲਗਾਉਣ ਦੇ ਨਾਲ ਵਾਲਾਂ ਦਾ ਦਾਬਦਨਾ ਸ਼ੁਰੂ ਹੋ ਜਾਂਦਾ ਹੈ ਨੰਬਰ 31 ਜੇਕਰ ਤੁਸੀਂ ਲੰਬੇ ਸਮੇਂ ਤੱਕ ਆਪਣੇ ਆਪ ਨੂੰ ਨਿਰੋਗ ਰੱਖਣਾ ਚਾਹੁੰਦੇ ਹੋ ਤਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਓ ਨੰਬਰ 32 ਜ਼ਿਆਦਾ ਖਾਣਾ ਖਾਣ ਵਾਲੇ ਲੋਕਾਂ ਨੂੰ ਅਕਸਰ ਬਹੁਤ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ ਇਸ ਲਈ ਭੁੱਖ ਤੋਂ ਹਮੇਸ਼ਾ ਘੱਟ ਖਾਣਾ ਖਾਣਾ ਚਾਹੀਦਾ ਹੈ ਨੰਬਰ 33 ਗੁਰਦਿਆਂ ਦੀ ਕੋਈ ਵੀ ਬਿਮਾਰੀ ਹੋਵੇ ਪਾਣੀ ਜਿਆਦਾ ਤੋਂ ਜਿਆਦਾ ਪੀਓ ਇਸ ਤਰ੍ਹਾਂ ਕਰਨ ਦੇ ਨਾਲ ਗੁਰਦੇ ਬਿਲ ਸ਼ਾਂਤੀ ਜਿਆਦਾ ਨਹਾਉਣ ਵਾਲਾ ਵਿਅਕਤੀ ਬਹੁਤ ਹੀ ਘਟ ਬਿਮਾਰ ਹੁੰਦਾ ਹੈ ਨੰਬਰ 35 ਚਿਹਰੇ ਦੇ ਦਾਗ-ਧੱਬਿਆਂ ਨੂੰ ਦੂਰ ਕਰਨ ਦੇ ਲਈ ਟਮਾਟਰ ਨੂੰ ਕੱਟ ਕੇ ਦਾਗਾਂ ਉੱਪਰ ਲਗਾ ਲਓ ਨੰਬਰ 36 ਚਿਹਰੇ ਉੱਪਰ ਨਾਰੀਅਲ ਤੇਲ ਲਗਾਉਣ ਦੇ ਨਾਲ ਮੱਛਰ ਨਹੀਂ ਘਟਦੇ ਨੰਬਰ 37 ਜਿਆਦਾ ਭੁੱਖ ਲੱਗਣ ਤੇ ਇਹ ਹੀ ਖਾਣਾ ਖਾਓ ਇਸ ਦੇ ਨਾਲ ਤੁਹਾਨੂੰ ਸਰੀਰ ਵਿੱਚ ਬਹੁਤ ਜ਼ਿਆਦਾ ਤਾਕਤ ਮਿਲੇਗੀ ਤੇ ਦਿਮਾਗ ਵੀ ਤੇਜ਼ੀ ਨਾਲ ਕੰਮ ਕਰੇਗਾ ਨੰਬਰ 38 ਪੇਟ ਦੇ ਭਾਰ 'ਤੇ ਸੌਣ ਵਾਲਾ ਇਨਸਾਨ ਜਲਦੀ ਬੁੱਢਾ ਹੋ ਜਾਂਦਾ ਹੈ ਨੰਬਰ 39 ਜੋ ਲੋਕ ਰੋਜ਼-ਰੋਜ਼ ਦਹੀਂ ਦਾ ਇਸਤੇਮਾਲ ਕਰਦੇ ਆ ਉਹਨਾਂ ਨੂੰ ਕਦੇ ਵੀ ਪਿਸ਼ਾਬ ਦੀ ਇਨਫੈਕਸ਼ਨ ਦਾ ਸੰਨ ਨਿਗਰਨਾ ਪੈਂਦਾ ਨੰਬਰ 40 ਦੁੱਧ ਵਿੱਚ ਪਾ ਕੇ ਸੁੱਕੇ ਅਦਰਕ ਦਾ ਸੇਵਨ ਕਰਨ ਦੇ ਨਾਲ ਪੇਟ ਹਮੇਸ਼ਾ ਸਾਫ਼ ਰਹਿੰਦਾ ਹੈ ਨੰਬਰ 41 ਚਾਹ ਦੁਬਾਰਾ ਗਰਮ ਕਰਕੇ ਪੀਣ ਦੇ ਨਾਲ ਉਹ ਜ਼ਹਿਰ ਬਰਬਰ ਬਣ ਜਾਂਦੀ ਆ ਇਸ ਲਈ ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਹੀਂ ਪੀਣਾ ਚਾਹੀਦਾ ਅਤੇ ਕਦੇ ਵੀ ਚਾਹ ਨੂੰ ਜ਼ਿਆਦਾ ਮਾਤਰਾ ਵਿੱਚ ਨਹੀਂ ਪੀਣਾ ਚਾਹੀਦਾ ਨੰਬਰ 42 ਜੋ ਲੋਕ ਪਾਣੀ ਦਾ ਸੇਵਨ ਘੱਟ ਤੋਂ ਘੱਟ ਕਰਦੇ ਨੇ ਉਹਨਾਂ ਦੇ ਬੁੱਲ ਕਾਲੇ ਹੋ ਜਾਂਦੇ ਆ ਚਾਹੇ ਫਿਰ ਗਰਮੀਆਂ ਹੋਣ ਜਾਂ ਫਿਰ ਸਰਦੀਆਂ ਪਾਣੀ ਦਾ ਸੇਵਨ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ ਨੰਬਰ 43 ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਹਾਈ ਜੰਦਾ ਹੈ ਉਹਨਾਂ ਨੂੰ ਸਰੋਂ ਦੇ ਸਾਗ ਖਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਨੰਬਰ 44 ਬਾਜਰੇ ਦੀ ਰੋਟੀ ਖਾਣ ਦੇ ਨਾਲ ਲੀਵਰ ਸੰਬੰਧੀ ਬਿਮਾਰੀਆਂ ਤੋਂ ਰਾਹਤ ਮਿਲਦੀ ਆ ਇਸ ਲਈ ਸਰਦੀਆਂ ਹੁੰਦੇ ਹੀ ਬਾਜਰੇ ਦੀ ਰੋਟੀ ਖਾਣੀ ਸ਼ੁਰੂ ਕਰ ਦਿਓ ਨੰਬਰ 45 ਜੋ ਔਰਤਾਂ ਮਾਝੇ ਦੇ ਦੁੱਧ ਵਿੱਚ ਚਕੰਦਰ ਦਾ ਛਿਲਕਾ ਮਲਾ ਕੇ ਚਿਹਰੇ ਦੇ ਉੱਪਰ ਲਗਾਉਂਦੀਆਂ ਨੇ ਉਹਨਾਂ ਦਾ ਚਿਹਰਾ ਗੁਲਾਬੀ ਹੋ ਜਾਂਦਾ ਹੈ ਨੰਬਰ 46 ਜੋ ਲੋਕ ਚਕੰਦਰ ਦੇ ਪੱਤੇ ਆ ਨੂੰ ਦਹੀਂ ਵਿੱਚ ਮਿਲਾ ਕੇ ਖਾਂਦੇ ਨੇ ਉਹਨਾਂ ਨੂੰ ਕਦੇ ਵੀ ਕੈਲਸ਼ੀਅਮ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਨੰਬਰ 47 ਚਿਹਰੇ ਉੱਪਰ ਸਾਬਣ ਲਗਾਉਣ ਦੀ ਬਜਾਏ ਬੇਸਣ ਵਿੱਚ ਦਹੀਂ ਮਿਲਾ ਕੇ ਲਗਾਓ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਚਿਹਰੇ ਦੀ ਰੰਗਤ ਹੋਰ ਨਿਖਰ ਜਾਵੇਗੀ ਤੇ ਚਿਹਰਾ ਸਾਫ਼ ਹੋ ਜਾਵੇਗਾ ਨੰਬਰ 48 ਖੰਜੂਰ ਨੂੰ ਗਾਂ ਦੇ ਦੇਸੀ ਘਿਓ ਵਿੱਚ ਮਿਲਾ ਕੇ ਖਾਣ ਦੇ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ ਨੰਬਰ 49 ਚਿਮਲਾ ਮਿਰਚ ਦੀ ਸਬਜ਼ੀ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਦਾ ਵਾਰ ਕੋਸ਼ਿਸ਼ ਕਰੋ ਕਿ ਇਸ ਵਿੱਚ ਮਸਾਲਿਆਂ ਨੂੰ ਘੱਟ ਤੋਂ ਘੱਟ ਵਰਤਿਆ ਜਾਵੇ ਤਾਂ ਹੀ ਸਾਡੇ ਸਰੀਰ ਲਈ ਹੋਰ ਵੀ ਜ਼ਿਆਦਾ ਫਾਇਦਾ ਦੇਵੇਗੀ ਨੰਬਰ 50 ਜੋ ਔਰਤਾਂ ਕੱਚਾ ਅਬਿਆਜ਼ ਖਾਂਦੀਆਂ ਨੇ ਉਹਨਾਂ ਦੇ ਸਰੀਰ ਵਿੱਚ ਦਰਦ ਅਤੇ ਥਕਾਵਟ ਕਦੇ ਵੀ ਨਹੀਂ ਹੁੰਦੀ ਨੰਬਰ 51 ਜੇਕਰ ਤੁਹਾਨੂੰ ਖਾਂਸੀ ਦੀ ਸਮੱਸਿਆ ਹੋਵੇ ਤਾਂ ਅਦਰਕ ਨੂੰ ਥੋੜਾ ਜਿਹਾ ਕੁੱਟ ਕੇ ਸ਼ਹਿਦ ਦੇ ਨਾਲ ਮਿਲਾ ਕੇ ਖਾਣ ਦੇ ਨਾਲ ਖਾਂਸੀ ਤੋਂ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ ਨੰਬਰ 52 ਜਿੰਨਾਂ ਔਰਤਾਂ ਦੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ ਉਹ ਹਰੇ ਪਦੀਨੇ ਦੇ ਪੱਤਿਆਂ ਨੂੰ ਸੁੰਘ ਲਿਆ ਕਰਨ ਇਸ ਤਰ੍ਹਾਂ ਕਰਨ ਦੇ ਨਾਲ ਸਿਰ ਦਾ ਤੋ ਕਾਫੀ ਆਰਾਮ ਮਿਲੇਗਾ ਨੰਬਰ 53 ਗੋੜ ਨੂੰ ਪਿਘਲਾ ਕੇ ਉਸ ਵਿੱਚ ਜਮੈਨ ਦੀ ਮਲਾ ਕੇ ਕੰਡੇ ਵਾਲੀ ਜਗ੍ਹਾ ਤੇ ਬੰਨ ਲਓ ਇਸ ਤਰ੍ਹਾਂ ਕਰਨ ਦੇ ਨਾਲ ਕੱਡਾ ਆਪਣੇ ਆਪ ਬਾਹਰ ਨਿਕਲ ਜਾਂਦਾ ਹੈ ਨੰਬਰ 54 ਜਿੰਨਾਂ ਔਰਤਾਂ ਦੇ ਵਾਲ ਜਲਦੀ ਸਫੇਦ ਹੋ ਜਾਂਦੇ ਆ ਉਹ 50 ਗ੍ਰਾਮ ਸਰੋਂ ਦੇ ਤੇਲ ਵਿੱਚ 2 ਚਮਚ ਹਲਦੀ ਪਾਊਡਰ 2 ਚਮਚ ਕਾਫੀ ਮਿਲਾ ਕੇ ਚੰਗੀ ਤਰ੍ਹਾਂ ਪਕਾ ਕੇ ਜਦੋਂ ਇਹਦਾ ਕਾੜਾ ਬਣ ਜਾਵੇ ਤਾਂ ਇਸ ਨੂੰ ਠੰਡਾ ਕਰਕੇ ਆਪਣੇ ਬਾਲਾਂ ਉੱਤੇ ਲਗਾ ਲੈਣ। ਬਾਲ ਕਾਲੇ ਵੀ ਹੋ ਜਾਣਗੇ ਨਾਲ ਨਾਲ ਝੜਨੋ ਵੀ ਬੰਦ ਹੋ ਜਾਣਗੇ। ਨੰਬਰ 55 ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ ਤਾਂ ਪੱਕਿਆ ਹੋਇਆ ਪਪੀਤਾ ਜ਼ਰੂਰ ਖਾਣਾ ਚਾਹੀਦਾ ਹੈ। ਨੰਬਰ 56 ਵੱਡੀ ਇਲਾਇਚੀ ਦੇ 10 ਦਾਣੇ, ਖਰਬੂਜੇ ਦੇ ਬੀਜ ਦੀ ਗਿਰੀ ਅਤੇ 2 ਚਮਚ ਮਿਸ਼ਰੀ 1 ਕੱਪ ਪਾਣੀ ਵਿੱਚ ਮਿਲਾ ਕੇ ਸਵੇਰ-ਸ਼ਾਮ ਖਾਣ ਦੇ ਨਾਲ ਤੁਹਾਡੀ ਪੱਥਰੀ ਟੁੱਟ ਕੇ ਬਾਹਰ ਆ ਜਾਵੇਗੀ। ਨੰਬਰ 52 ਰੋਜ਼ਾਨਾ ਸਵੇਰੇ ਸੌਂਫ ਨੂੰ ਪੀਸ ਕੇ ਗਰਮ ਪਾਣੀ ਨਾਲ ਲੈਣ ਦੇ ਨਾਲ ਬਹੁਤ ਹੀ ਵਧਬੂਤ ਰਹਾਤ ਮਿਲਦੀ ਆ ਨੰਬਰ 58 ਜੇਕਰ ਤੁਹਾਨੂੰ ਖੂਨ ਦੀ ਕਮੀ ਆ ਤਾਂ ਤੁਸੀਂ ਰੋਜ਼ਾਨਾ ਸੇਬ ਦਾ ਜੂਸ ਪੀਆ ਕਰੋ ਹੌਲੀ ਹੌਲੀ ਖੂਨ ਦੀ ਕਮੀ ਦੂਰ ਹੋ ਜਾਵੇਗੀ ਨੰਬਰ 59 ਗਾਜਰ ਦਾ ਸੇਵਨ ਕਰਨ ਦੇ ਨਾਲ ਪਥਰੀ ਟੁੱਟ ਕੇ ਬਾਹਰ ਆ ਜਾਂਦੀ ਆ ਇਸ ਲਈ ਸਰਦੀਆਂ ਵਿੱਚ ਗਾਜਰ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ ਨੰਬਰ 60 ਸ਼ਾਮ ਦੇ ਸਮੇਂ ਕੌੜਾ ਖਾਣ ਦੇ ਨਾਲ ਤੁਸੀਂ ਸਿਹਤਮੰਦ ਰਹੋਗੇ ਨੰਬਰ 61 ਸ਼ਹਿਦ ਵਿੱਚ ਕਿਸ਼ਮਿਸ਼ ਮਿਲਾ ਕੇ ਖਾਣ ਦੇ ਨਾਲ ਖਾਂਸੀ ਵੀ ਨੂੰ ਜਲਦੀ ਠੀਕ ਹੋ ਜਾਂਦੀ ਆ ਨੰਬਰ 62 ਵਾਲਾਂ ਉੱਪਰ ਕੰਗੀ ਕਰਨਾ ਕਦੇ ਵੀ ਨਾ ਭੁੱਲੋ ਕਿਉਂਕਿ ਕੰਗੀ ਕਰਨ ਦੇ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ ਨੰਬਰ 63 ਸ਼ਾਮ ਦੇ ਸਮੇਂ ਕੱਚੇ ਵਿਆਸ ਦਾ ਸੇਵਨ ਕਰਨ ਦੇ ਨਾਲ ਬਵਾਸੀਰ ਵਰਗੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਨੰਬਰ 64 ਤਿਲ ਦੇ ਤੇਲ ਵਿੱਚ ਪੀਸਿਆ ਹੋਇਆ ਨਮਕ ਮਲਾ ਕੇ ਉਂਗਲੀ ਦੇ ਨਾਲ ਦੰਦਾਂ ਤੇ ਮਾਲਿਸ਼ ਕਰਨ ਦੇ ਨਾਲ ਦੰਦਾਂ ਦੇ ਦਰਦ ਤੋਂ ਰਾਹਤ ਮਿਲਦੀ ਆ ਨੰਬਰ 65 ਅਦਰਕ ਖਾਣ ਵਾਲਾ ਕੋਈ ਵੀ ਵਿਅਕਤੀ ਕਦੇ ਵੀ ਜਲਦੀ ਬਿਮਾਰ ਨਹੀਂ ਹੁੰਦਾ ਇਸ ਲਈ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਅਦਰਕ ਦਾ ਲਗਾਤਾਰ ਇਸਤੇਮਾਲ ਕਰਦੇ ਰਹੋ ਨੰਬਰ 66 ਜੇਕਰ ਤੁਹਾਡਾ ਪੇਟ ਬਹੁਤ ਜ਼ਿਆਦਾ ਵੱਧ ਗਿਆ ਹੈ ਤਾਂ ਲਸਣ ਦੇ ਰਾਸ ਦੀ ਮਾਲਿਸ਼ ਆਪਣੇ ਪੇਟ ਉੱਪਰ ਕਰੋ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਪੇਟ ਵਧਣਾ ਬੰਦ ਹੋ ਜਾਵੇਗਾ ਨੰਬਰ 67 ਜੋ ਲੋਕ ਆਲੂ ਜ਼ਿਆਦਾ ਖਾਂਦੇ ਨੇ ਉਹਨਾਂ ਦਾ ਵਜ਼ਨ ਵਾਧਦਾ ਰਹਿੰਦਾ ਹੈ ਇਸ ਲਈ ਜੇਕਰ ਤੁਹਾਡਾ ਵਜ਼ਨ ਵੀ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਤਾਂ ਤੁਸੀਂ ਆਲੂ ਖਾਣੇ ਤੁਰੰਤ ਬੰਦ ਕਰ ਦਿਓ ਨੰਬਰ 68 ਦਸਤ ਦੀ ਵਜ੍ਹਾ ਕਰਕੇ ਜੇਕਰ ਤੁਸੀਂ ਕਮਜ਼ੋਰ ਹੋ ਜਾਂਦੇ ਹੋ ਤਾਂ ਛੋਟੀ ਇਲਾਇਚੀ ਨੂੰ ਗੁੰਗੁਨੇ ਪਾਣੀ ਦੇ ਵਿੱਚ ਮਿਲਾ ਕੇ ਪੀਓ ਨੰਬਰ 69 ਕੱਚੀ ਗਾਜਰ ਖਾਣ ਦੇ ਨਾਲ ਕਦੇ ਵੀ ਖੂਨ ਗਾੜਾ ਨਹੀਂ ਹੁੰਦਾ ਨੰਬਰ 76 ਜੇਕਰ ਆਪਣੇ ਚਿਹਰੇ ਤੋਂ ਦਾਗ ਧੱਬੇ ਖਤਮ ਕਰਨਾ ਚਾਹੁੰਦੇ ਹੋ ਤਾਂ ਕ੍ਰੇਲਿਆਂ ਦੇ ਛਿਲਕਿਆਂ ਨੂੰ ਪੀਸ ਕੇ ਉਸ ਵਿੱਚ 2 ਚਮਚਾ ਟਮਾਟਰ ਦਾ ਰਸ ਪਾ ਕੇ ਦਾਗ ਧੱਬਿਆਂ ਤੇ ਲਗਾਉਣ ਦੇ ਨਾਲ ਹੀ ਬਿਲਕੁਲ ਠੀਕ ਹੋ ਜਾਂਦੇ ਨੇ ਨੰਬਰ 71 ਡਿਪਰੈਸ਼ਨ ਦੀ ਬਿਮਾਰੀ ਹੋਵੇ ਤਾਂ ਦਿਨ ਵਿੱਚ ਦੋ ਵਾਰ ਪਦੀਨੇ ਨੂੰ ਜ਼ਰੂਰ ਸੁੰਘ ਲਿਆ ਕਰੋ ਇਸ ਤਰ੍ਹਾਂ ਕਰਨ ਦੇ ਨਾਲ ਡਿਪਰੈਸ਼ਨ ਤੋਂ ਰਾਹਤ ਨੂੰ ਮਿਲਦੀ ਆ ਨੰਬਰ 72 ਸਵੇਰੇ ਖਾਲੀ ਮੂੰਹ ਸੇਵਖਾਨ ਦੇ ਨਾਲ ਕਬਜ਼ ਦੀ ਸਮੱਸਿਆ ਬਲਕੋ ਠੀਕ ਹੋ ਜਾਂਦੀ ਆ ਦੋਸਤੋ ਇਸ ਹੀ ਅੱਜ ਦੀ ਜਾਣਕਾਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ ਸਾਂਝੀ ਗਾਜ਼ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ رائے ਸਾਡੇ ਨਾਲ ਥਰੂ ਸਾਂਝੀ ਕਰਿਓ ਧੰਨਵਾਦ